ਤੁਹਾਡੇ ਸਾਹਮਣੇ ਦੇਖ ਲਓ, ਮੇਰਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ ਚੋਂ ਉੱਠ ਕੇ ਜੇ ਅੱਜ ਮਹਿਲ ਮਾੜੀਆਂ ਤੱਕ ਪਹੁੰਚਿਆ ਸੀ ਤਾਂ ਸਾਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀ ਹੱਥ ਨਹੀਂ ਲਾਏ। ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸਾ ਦੇ ਨਾਲ ਆਉਂਦਾ, ਪਰੰਤੂ ਮੇਰੀ ਨਿਗਾਹ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰਕਤ ਕੀ ਕਰੀ ਜਾਂਦਾ। ਦੋ ਗੱਲਾਂ ਨੇ, ਜਾਂ ਤਾਂ ਇਹ ਇੰਨੇ ਕਮਜ਼ੋਰ ਨੇ ਵੀ ਇਹਨਾਂ 'ਚ ਕੋਈ ਫੈਸਲਾ ਲੈਣ ਦੀ ਪਾਵਰ ਹੀ ਹੈ ਨਹੀਂ, ਜਾਂ ਇਹ ਇੰਨੇ ਬੇਈਮਾਨ ਨੇ ਵੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ। ਦੋ ਗੱਲਾਂ ਤਾਂ ਹੈਗੀਆਂ ਨੇ ਇਹ। ਨਹੀਂ, ਤੁਸੀਂ ਦੇਖ ਲਓ, ਆ ਸੁਖਦੇਵ ਗੁੱਗਾ ਮਾੜੀ ਜੀ ਵਿਆਹ ਦਾ ਕਾਰਡ ਲੈ ਕੇ ਘਰੇ ਜਾਂਦੇ ਆ, ਇਹਨਾਂ ਕਮੀਨਿਆਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ, ਕਿੱਡਾ ਵੱਡਾ ਸ਼ੱਕ ਪੈਦਾ ਕਰਤਾ। ਹਰੇਕ ਬੰਦਾ ਚੋਰ ਨਹੀਂ ਹੈ, ਹਰੇਕ ਬੰਦਾ ਬੇਈਮਾਨ ਨਹੀਂ ਹੈ, ਪਰੰਤੂ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਕਿ ਅਸੀਂ ਖੁਸ਼ੀ ਗਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਵਾਰ ਆਪਦਾ ਅੱਗਾ ਪਿੱਛੇ ਹੀ ਵੇਖੀ ਜਾਂਦੇ ਹਾਂ, ਬੰਦਾ ਕੌਣ ਹੈ ਮੱਥਾ ਟੇਕਣ ਲੱਗਿਆ, ਇੱਧਰ ਕੌਣ ਹੈ, ਇੱਧਰ ਕੌਣ ਹੈ। ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ। ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਵੇਖੀਆਂ ਹੋਣਗੀਆਂ, ਕਿੱਦਾਂ ਫੁੱਲਾਂ ਵਾਲੀ ਰਜਾਈ ਦੇ ਉੱਤੇ ਤਿੰਨ ਫੋਨ ਪਏ ਨੇ। ਸਰਕਾਰ ਦੇ ਜਵਾਈ ਕੈਪਸ਼ਨ ਪਾਇਆ ਸੀ ਇੱਦਾਂ ਦਾ ਉਹਦੇ ਉੱਤੇ ਲਿਖ ਕੇ, ਤਾਂ ਬੇਸ਼ੱਕ ਉਹ ਚੌਵੀ ਘੰਟਿਆਂ 'ਚ ਹੀ ਰਿਮੂਵ ਕਰਤਾ, ਪਰੰਤੂ ਫਿਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੱਦ ਤੱਕ ਉਹ। ਮੈਨੂੰ ਜਸਟਿਸ ਕਾਹਦਾ ਮਿਲਣਾ ਹੈ? ਮੈਂ ਜਵਾਕ ਖੋ ਚੁੱਕਿਆ, ਮੈਨੂੰ ਨਹੀਂ ਮਿਲੂਗਾ ਦੁਬਾਰੇ। ਤੁਹਾਡੇ ਇਲਾਕੇ ਦਾ ਜਵਾਕ ਹੈ, ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਵਿਸ਼ਵ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ। ਭਈ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਭਈਆਂ ਨੇ ਆ ਕੇ ਕਤਲ ਕਰਤਾ। ਦੇਖ ਲਓ, ਆ ਸੁਖਦੇਵ ਗੁੱਗਾ ਮਾੜੀ ਜੀ ਵਿਆਹ ਦਾ ਕਾਰਡ ਲੈ ਕੇ ਘਰੇ ਜਾਂਦੇ ਆ, ਇਹਨਾਂ ਕਮੀਨਿਆਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸਾ ਦੇ ਨਾਲ ਆਉਂਦਾ, ਪਰੰਤੂ ਮੇਰੀ ਨਿਗਾਹ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰਕਤ ਕੀ ਕਰੀ ਜਾਂਦਾ। ਕਿੱਡਾ ਵੱਡਾ ਸ਼ੱਕ ਪੈਦਾ ਕਰਤਾ। ਹਰੇਕ ਬੰਦਾ ਚੋਰ ਨਹੀਂ ਹੈ, ਹਰੇਕ ਬੰਦਾ ਬੇਈਮਾਨ ਨਹੀਂ ਹੈ, ਪਰੰਤੂ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪਿਆਉਂਦੇ ਆ, ਫਿਰ ਵੀ ਲੱਗਦਾ ਵੀ ਕੱਪ ਚੱਕਦਾ ਕਿ ਕਿਸੇ ਪਾਸੇ ਹੋਰ ਨਿਗਾਹ ਹੈ। ਐਦਾਂ ਦੀ ਬੇਭਰੋਸਗੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਕਿ ਅਸੀਂ ਖੁਸ਼ੀ ਗਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਵਾਰ ਆਪਦਾ ਅੱਗਾ ਪਿੱਛੇ ਵੇਖੀ ਜਾਂਦੇ ਹਾਂ, ਬੰਦਾ ਕੌਣ ਹੈ ਮੱਥਾ ਟੇਕਣ ਲੱਗਿਆ, ਇੱਧਰ ਕੌਣ ਹੈ, ਇੱਧਰ ਕੌਣ ਹੈ। ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ। ਭਲਾ ਮੈਨੂੰ ਇਹ ਗੱਲ ਦੱਸੋ, ਇਹਨਾਂ ਦੀ ਸੁਰੱਖਿਆ, ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾ, ਕਿੰਨੀ ਕੁ ਵਾਜਬ ਗੱਲ ਹੈ? ਸਾਡੀ ਸਰਕਾਰ ਕਿਉਂ ਨਹੀਂ ਇਹਨਾਂ ਨੂੰ ਕੰਜਰਾਂ ਨੂੰ ਇੱਕ ਜੇਲ੍ਹ ਦੇ ਵਿੱਚ ਇਕੱਠੇ ਕਰਦੀ? ਆਪੇ ਸਾਲੇ ਵੱਢ ਕੇ ਤਾਂ ਮਰ ਜਾਣ, ਜੇ ਥੋਤੋਂ ਨਹੀਂ ਕੁਛ ਹੁੰਦਾ ਘੱਟੋ ਘੱਟ ਆਪ 'ਚ ਹੀ ਨਿਬੜ ਲੈਣ ਇਹ। ਤੁਸੀਂ ਇਕੱਲੇ ਇਕੱਲੇ ਸੈੱਲ ਦੇ ਉੱਤੇ ਸਰਕਾਰ ਦਾ, ਗੌਰਮੈਂਟ ਦੇ ਨਾਗਰਿਕਾਂ, ਜਿਹੜੇ ਇੱਜ਼ਤਦਾਰ ਨਾਗਰਿਕ ਨੇ, ਜਿਹੜੇ ਟੈਕਸ ਪੇ ਕਰਦੇ ਆ, ਤੁਸੀਂ ਉਹਨਾਂ ਦੀ ਕਮਾਈ ਇਹਨਾਂ ਗੁੰਡਿਆਂ ਦੇ ਉੱਤੇ, ਇਹਨਾਂ ਦੀ ਸਿਕਿਉਰਿਟੀ ਦੇ ਉੱਤੇ ਖਰਚ ਕਰ ਰਹੇ ਹੋ। ਜਦ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ, ਉਹਨਾਂ ਦੀ ਇੱਕ ਕਮੇਟੀ ਬਣੇ, ਉਹਨਾਂ ਦੀ ਤੋਂ ਇਕੱਠਾ ਕੀਤਾ ਹੋਇਆ ਪੈਸਾ ਜਿੱਥੇ ਖਰਚ ਕਰੋ ਉਹਨਾਂ ਦੀ ਰਾਏ ਲਈ ਜਾਵੇ, ਉਹ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ, ਸਾਇੰਸ ਦੇ ਉੱਤੇ ਲੱਗੇ, ਮੈਡੀਕਲ ਸੁਵਿਧਾਵਾਂ ਦੇ ਉੱਤੇ ਲੱਗੇ, ਨਾਗਰਿਕਾਂ ਦੀ ਬਿਹਤਰੀ ਦੇ ਵਾਸਤੇ ਉਹ ਪੈਸਾ ਲੱਗੇ। ਤੇ ਤੁਸੀਂ ਇਹਨਾਂ ਗੁੰਡਿਆਂ ਦੀ ਖਾਤਰ ਪੈਸਾ ਲਾ ਰਹੇ ਹੋ ਸਾਰਾ ਸਾਡਾ।
ਜੇਲ੍ਹਾਂ ਨੂੰ ਤੁਸੀਂ ਹੋਸਟਲ ਬਣਾ ਕੇ ਰੱਖ ਦਿੱਤਾ ਹੈ। ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਵੇਖੀਆਂ ਹੋਣਗੀਆਂ, ਕਿੱਦਾਂ ਫੁੱਲਾਂ ਵਾਲੀ ਰਜਾਈ ਦੇ ਉੱਤੇ ਤਿੰਨ ਫੋਨ ਪਏ ਨੇ। ਫਰੀਦਕੋਟ ਜੇਲ੍ਹ ਦੇ ਉੱਤੋਂ ਪਿਛਲੇ ਦਿਨੀ ਤੁਸੀਂ ਇੱਕ ਇਹਨਾਂ ਨੇ ਪਾਈ ਸੀਗੀ ਸਰਕਾਰ ਦੇ ਜਵਾਈ, ਕੈਪਸ਼ਨ ਪਾਇਆ ਸੀਗਾ ਇੱਦਾਂ ਦਾ ਉਹਦੇ ਉੱਤੇ ਲਿਖ ਕੇ, ਤਾਂ ਬੇਸ਼ੱਕ ਉਹ ਚੌਵੀ ਘੰਟਿਆਂ 'ਚ ਹੀ ਰਿਮੂਵ ਕਰਤਾ, ਪਰੰਤੂ ਫਿਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੱਦ ਤੱਕ ਉਹ। ਤਾਂ ਉਹ ਜੇ ਉਹਨਾਂ ਦੀ ਇੰਨੀ ਸਰਕਾਰ ਦੇ ਜਮਾਈ ਕਹਿਣ ਦੀ ਹਿੰਮਤ ਹੋਈ ਹੈ, ਤਾਂ ਜੇ ਤੁਸੀਂ ਜਮਾਈਆਂ ਵਾਂਗੂ ਭਾਈ ਰੱਖ ਦਿਓ ਫੇਰ ਹੀ ਕਹਿੰਦੇ ਅਗਲੇ। ਸੋ ਗੌਰਮੈਂਟ ਬਿਲਕੁਲ ਇਸ ਮਾਮਲੇ 'ਚ ਹੱਥ ਖੜੇ ਕਰੀ ਖੜੀ ਹੈ। ਦੋ ਗੱਲਾਂ ਨੇ, ਜਾਂ ਤਾਂ ਇਹ ਇੰਨੇ ਕਮਜ਼ੋਰ ਨੇ ਵੀ ਇਹਨਾਂ 'ਚ ਕੋਈ ਫੈਸਲਾ ਲੈਣ ਦੀ ਪਾਵਰ ਹੀ ਹੈ ਨਹੀਂ, ਜਾਂ ਇਹ ਇੰਨੇ ਬੇਈਮਾਨ ਨੇ ਵੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ। ਦੋ ਗੱਲਾਂ ਤਾਂ ਹੈਗੀਆਂ ਨੇ ਇਹ। ਨਹੀਂ ਸਰਕਾਰ ਆਪਣਾ ਰਾਜ ਧਰਮ ਨਿਭਾਵੇ ਤਾਂ ਕੋਈ ਕੌਣ ਰੋਕ ਸਕਦਾ? ਅਸੀਂ ਇੰਨਾ ਵੱਡਾ ਬਦਲਾਅ ਲੈ ਕੇ ਆਏ, ਸਾਨੂੰ ਨਹੀਂ ਪਤਾ ਸੀ ਇਹ ਬਦਲਾਅ ਸਾਡੀਆਂ ਜ਼ਿੰਦਗੀਆਂ ਨੂੰ ਇਸ ਤਰ੍ਹਾਂ ਇੰਨਾ ਜ਼ਿਆਦਾ ਤਬਾਹ ਕਰ ਦੂਗਾ। ਇਹਨਾਂ ਨੇ ਇੰਨੀ ਬੁਜ਼ਦਿਲੀ ਧਾਰ ਲਈ, ਲੱਖਾਂ ਐਨ ਆਰ ਆਈਆਂ ਦੇ ਵਿਦੇਸ਼ਾਂ 'ਚ ਬੈਠਿਆਂ ਦੇ ਮਨਾਂ ਦੇ ਵਿੱਚ ਵੀ ਇਹ ਸੀਗਾ ਵਹਿਮ ਵੀ ਪਤਾ ਨਹੀਂ ਨਵੇਂ ਬੰਦੇ ਆ ਕੇ ਕੀ ਕਰ ਦੇਣਗੇ। ਇਹਨਾਂ ਨੇ ਤਾਂ ਸਾਡਾ ਬੇੜਾ ਹੀ ਗਰਕ ਕਰਤਾ ਬਿਲਕੁਲ। ਆਹ ਤੁਹਾਡੇ ਸਾਹਮਣੇ ਦੇਖ ਲਓ, ਮੇਰਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ 'ਚੋਂ ਉੱਠ ਕੇ ਜੇ ਅੱਜ ਮਹਿਲ ਮਾੜੀਆਂ ਤੱਕ ਪਹੁੰਚਿਆ ਸੀ ਤਾਂ ਉਹਨਾਂ ਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀ ਹੱਥ ਨਹੀਂ ਲਾਏ। ਸਾਨੂੰ ਕਮਾਈ ਅਸੀਂ ਤਾਂ ਕਰ ਸਕਦੇ ਹਾਂ ਜੇ ਅਸੀਂ ਗੁੰਡਿਆਂ ਦੀ ਅਧੀਨਗੀ ਕਬੂਲਾਂਗੇ ਜਾ ਕੇ। ਸਾਨੂੰ ਆਪਦੇ ਇਲਾਕੇ ਦਾ ਗੁੰਡਾ ਭਾਲਣਾ ਪਊਗਾ, ਫਿਰ ਉਹਨੂੰ ਸਾਨੂੰ ਬਣਦਾ ਉਹਦਾ ਹਿੱਸਾ ਦੇਣਾ ਪਊਗਾ, ਫਿਰ ਅਸੀਂ ਜਾ ਕੇ ਆਪਦੇ ਇਲਾਕੇ 'ਚ ਵਿਚਰ ਸਕਦੇ ਹਾਂ। ਕਿ ਅਸੀਂ ਇਹਨਾਂ ਕਾਰਨਾਂ ਕਰਕੇ ਇਹ ਬਦਲਾਅ ਲੈ ਕੇ ਆਏ ਸੀ। ਇਸ ਬਦਲਾਅ ਦੀ ਸਰਕਾਰ ਨੇ ਅੱਠ ਮਹੀਨਿਆਂ ਦੀ ਸਿੱਟ ਬਿਠਾਈ, ਪੰਦਰਾਂ ਦਿਨ ਦੇ ਦੇਖ ਰੇਖ ਦੇ ਵਿੱਚ ਸਾਰਾ ਕੰਮ ਹੋਇਆ। ਤੁਸੀਂ ਕਹਿੰਦੇ ਹੋ ਕਿ ਫਿਰ ਜੇ ਤੁਸੀਂ ਰਾਜਸਥਾਨ ਦੇ ਵਿੱਚ ਬਣੀ ਹੈ, ਫਿਰ ਰਾਜਸਥਾਨ ਦਾ ਨਾਮ ਲੈ ਦਿਓ ਭਾਈ ਵੀ ਫਲਾਨੇ ਚਾਰਜ ਦਿੰਦੇ ਹੋ, ਇੱਕ ਦੂਜੇ ਤੋਂ ਵਾਰੰਟ ਲੈਂਦੇ ਹੋ, ਕਿ ਸਾਰੀ ਡਾਕੂਮੈਂਟੇਸ਼ਨ ਸਾਰੀ ਹੁੰਦੀ ਹੈ, ਕਾਰਵਾਈ ਪੂਰੀ, ਕਿ ਕਿਹੜਾ ਕੈਦੀ ਦੀ ਬਾਂਹ ਫੜਾ ਕੇ ਤੁਸੀਂ ਦੂਜੀ ਪਾਸੇ ਚੜ੍ਹ ਜਾਂਦੇ ਹੋ। ਪਤਾ ਤੁਹਾਨੂੰ ਸਾਰਾ ਹੈ, ਤੁਹਾਨੂੰ ਵੀ ਪਤਾ ਸੱਤ ਤੇ ਅੱਠ ਦੀ ਰਾਤ ਨੂੰ ਕਿੱਥੇ ਰੱਖਿਆ ਤੁਸੀਂ, ਪਰ ਦੱਸਣਾ ਨਹੀਂ ਚਾਹੁੰਦੇ। ਤੁਸੀਂ ਮੇਰੇ ਪੁੱਤ ਦੇ ਜਸਟਿਸ ਨੂੰ ਲਮਕਾਉਣਾ ਚਾਹੁੰਦੇ ਹੋ, ਕੋਈ ਗੱਲ ਨਹੀਂ, ਮੈਨੂੰ ਜਸਟਿਸ ਕਾਹਦਾ ਮਿਲਣਾ ਹੈ, ਮੈਂ ਜਵਾਕ ਖੋ ਚੁੱਕਿਆ, ਮੈਨੂੰ ਨਹੀਂ ਮਿਲੂਗਾ ਦੁਬਾਰੇ। ਪਰੰਤੂ ਤੁਹਾਡੀ ਇਸ ਘਟੀਆ ਗੱਲ ਨੂੰ ਇਹ ਜਨਤਾ ਦੇਖ ਰਹੀ ਹੈ ਸਾਰੀ। ਮੈਂ ਤੁਹਾਨੂੰ ਤੁਹਾਡੇ ਮੂਹਰੇ ਅੱਧਾ ਘੰਟਾ ਮੇਰਾ ਬੋਲਣ ਦਾ ਮਕਸਦ ਇਹੀ ਹੈ, ਮੈਨੂੰ ਜਸਟਿਸ ਨਹੀਂ ਦੇਣ ਲੱਗੇ ਇਹ। ਠੀਕ ਹੈ, ਮਾਨਯੋਗ ਕੋਰਟ ਆਪਣੀ ਵਾਹ ਲਾਉਂਦੀਆਂ ਨੇ, ਪਰੰਤੂ ਇਹਨਾਂ ਨੇ ਕਿੰਨੀ ਸਾਜ਼ਿਸ਼ ਦੇ ਅਧੀਨ ਇੱਕ ਵਕੀਲਾਂ ਦੀ ਭਾਈ ਫੌਜ ਖੜੀ ਹੈ, ਹਰੇਕ ਨੇ ਨਵੀਂ ਐਪਲੀਕੇਸ਼ਨ ਆਪਦੇ ਲਾ ਦੇਣੀ ਹੈ। ਆਖਰ ਨੂੰ ਕਾਨੂੰਨੀ ਪ੍ਰਕਿਰਿਆ ਨੂੰ ਵੀ ਨਿਭਾਉਣਾ ਇੱਕ ਫਰਜ਼ ਹੈ, ਤਾਂ ਜੱਜ ਸਾਹਿਬਾਨ ਆਪਦੇ ਦਾਇਰੇ ਤੋਂ ਬਾਹਰ ਕਿੱਦਾਂ ਜਾ ਸਕਦੇ ਆ? ਪਰ ਜਿੱਥੇ ਸਰਕਾਰ ਵੀ ਉਹਨੂੰ ਲੇਟ ਕਰਨ ਤੇ ਲੱਗੀ ਹੈ ਤੇ ਦੋਸ਼ੀਆਂ ਨੇ ਤਾਂ ਲੇਟ ਕਰਨਾ ਹੀ ਕਰਨਾ, ਉਹਨੇ ਤਾਂ ਢਿੱਠਾ ਉਡਾਉਣੀਆਂ ਹੀ ਉਡਾਉਣੀਆਂ ਜਦੋਂ ਜਿਹੜੀ ਗੱਲ ਦੇ ਚਾਰਜ ਫਰੇਮ ਹੋਣੇ ਆ। ਅੱਜ ਅੱਠ ਤਰੀਕਾਂ ਪੈ ਗਈਆਂ ਚਾਰਜ ਫਰੇਮ ਹੁੰਦਿਆਂ ਨੂੰ, ਪਰੰਤੂ ਲੱਗਣ ਨਹੀਂ ਦਿੰਦੇ।
ਆਈ ਵਾਰ ਨਵੀਂ ਐਪਲੀਕੇਸ਼ਨ ਲਾ ਦਿੰਦੇ ਨੇ, ਆਈ ਵਾਰ ਨਵੀਂ ਐਪਲੀਕੇਸ਼ਨ ਲਾ ਦਿੰਦੇ ਨੇ। ਅਸੀਂ ਗੱਲਾਂ ਕਰਦੇ ਹਾਂ ਪੰਥ ਦੀਆਂ, ਗੱਲਾਂ ਕਰਦੇ ਹਾਂ ਸਾਡੇ ਏਕੇ ਦੀਆਂ, ਸਾਡਾ ਏਕਾ ਕਿੱਥੇ ਹੈ? ਅਸੀਂ ਸਿਰ ਤੇ ਬੰਨ੍ਹਣ ਵਾਲੇ ਪੱਗ, ਬੇਸ਼ੱਕ ਵਕੀਲ ਭਰਾਵਾਂ ਦਾ ਪੇਸ਼ਾ ਹੈ, ਰੁਜ਼ਗਾਰ ਹੈ, ਮੈਂ ਮੰਨਦਾ ਇਸ ਗੱਲ ਨੂੰ, ਪਰ ਰੁਜ਼ਗਾਰ ਦਾ ਮਤਲਬ ਵੀਰੋ ਇਹ ਵੀ ਨਹੀਂ ਹੁੰਦਾ ਵੀ ਕੱਲ੍ਹ ਨੂੰ ਕੋਈ ਬੰਦਾ ਮੈਨੂੰ ਠੇਕੇ ਤੇ ਕਹਿ ਦੇ ਤਾਂ ਬੱਚਾ ਦਸ ਬੋਤਲਾਂ ਵੇਚ ਲੈ, ਇੱਥੋਂ ਤੈਨੂੰ ਚੰਗੀ ਕਮਾਈ ਹੋ ਜਾਊਗੀ, ਪਰੰਤੂ ਮੇਰੀ ਆਤਮਾ ਮੈਨੂੰ ਝਿੜਕੂਗੀ ਵੀ ਤੇਰਾ ਪੁੱਤ ਤੈਨੂੰ ਇੱਜ਼ਤ ਦੀ ਰੋਟੀ ਦੇ ਕੇ ਗਿਆ, ਤੂੰ ਬੋਤਲਾਂ ਵੇਚ ਕੇ ਪੈਸਾ ਕਿਉਂ ਕਮਾਉਣਾ? ਤੂੰ ਕਿਸੇ ਦੇ ਘਰੇ ਸ਼ਰਾਬ ਵੇਚ ਕੇ ਪੈਸਾ ਕਿਉਂ ਕਮਾਉਣਾ? ਹਰੇਕ ਬੰਦੇ ਦੀ ਆਤਮਾ ਸਵਾਲ ਪੁੱਛਦੀ ਹੈ ਉਹਨੂੰ। ਤੁਸੀਂ ਸਿਰ ਤੇ ਪੱਗ ਬੰਨ੍ਹਦੇ ਹੋ, ਸਾਡਾ ਇਸ਼ਟ ਇੱਕ ਹੈ, ਉਹ ਤੁਹਾਡੇ ਇਲਾਕੇ ਦਾ ਜਵਾਕ ਹੈ, ਕੱਲ੍ਹ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਵਿਸ਼ਵ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ। ਭਈ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਭਈਆਂ ਨੇ ਆ ਕੇ ਕਤਲ ਕਰਤਾ। ਉਹ ਤੁਸੀਂ ਅੱਜ ਉਹਦੀਆਂ ਵਕਾਲਤਾਂ ਕਰਨ ਖਾਤਰ ਖੜੇ ਹੁੰਦੇ ਹੋ। ਮੈਨੂੰ ਆਪਦੇ ਪੰਥ ਤੇ ਆਪਦੇ ਭਾਈਚਾਰੇ ਤੇ ਵੀ ਯਾਰ ਕਈ ਵਾਰੀ ਅਫਸੋਸ ਜ਼ਾਹਰ ਹੁੰਦਾ ਇਸ ਗੱਲ ਦਾ। ਉਹ ਤੁਸੀਂ ਤਾਂ ਮੈਨੂੰ ਇਕੱਲਾ ਨਾ ਛੱਡੋ ਯਾਰ। ਕੀ ਫਰਕ ਪੈ ਜਾਊਗਾ ਤੁਹਾਨੂੰ ਜੇ ਇੱਕ ਕਲਾਇੰਟ ਫੀਸ ਨਾ ਦੇਊਗਾ ਤਾਂ? ਕਿੰਨੀਆਂ ਕੁ ਫੀਸਾਂ ਲੈ ਲਓਗੇ? ਪੈਸੇ ਤੁਹਾਨੂੰ ਇਹ ਬੜੇ ਦੇ ਦੇਣਗੇ, ਪਰ ਉਹਦੇ ਵਿੱਚ ਕਿਲਕਾਰੀਆਂ ਹੋਣਗੀਆਂ, ਉਹਦੇ 'ਚ ਮੇਰੀਆਂ ਸੁਹਾਗਣਾਂ ਦੇ ਸੰਧੂਰ ਹੋਣਗੇ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ। ਇਹ ਪੈਸਾ ਗਿਆਰਾਂ ਇੱਕੀ ਝੋਨਾ ਲਾ ਕੇ ਨਹੀਂ ਕਮਾਉਂਦੇ, ਇਹ ਲੋਕਾਂ ਦੇ ਗਲ ਵੱਢ ਕੇ ਪੈਸਾ ਕਮਾਉਂਦੇ ਆ। ਭਰਾਵੋ, ਇਹੋ ਜਿਹੇ ਲੀਡਰਾਂ ਨੂੰ, ਇਹੋ ਜਿਹੀਆਂ ਸਰਕਾਰਾਂ ਵਾਲਿਆਂ ਨੂੰ ਮੂੰਹ ਨਾ ਲਾਇਓ। ਆ ਕੱਲ੍ਹ ਨੂੰ ਤੁਹਾਡੇ ਕੋਲੇ ਇਲੈਕਸ਼ਨ ਆ ਜਾਣੀ ਹੈ, ਤੁਸੀਂ ਫੇਰ ਭੁੱਲ ਜਾਓਗੇ। ਮੇਰੇ ਹੀਰੇ ਵਰਗੇ ਲੱਖਾਂ ਹੀਰੇ ਰੋਲਣੇ ਇਹਨਾਂ ਨੇ ਸੱਥਾਂ ਦੇ ਵਿੱਚ।